ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਮਾਨਯੋਗ ਐਸਡੀਐਮ ਸ਼੍ਰੀ ਜਸ਼ਨਜੀਤ ਸਿੰਘ ਜੀ ਦੇ ਅਤੇ ਨੋਡਲ ਅਫਸਰ ਰਜੇਸ਼ ਕੁਮਾਰ ਜੀ ਦੀ ਯੋਗ ਅਗਵਾਈ ਹੇਠ ਸਕੂਲ ਦੇ ਨੋਡਲ ਅਫਸਰ ਸ਼੍ਰੀਮਤੀ ਮੋਨਿਕਾ ਸ਼ਰਮਾ ਜੀ ਦੁਆਰਾ ਲਿਖੀ ਅਤੇ ਨਿਰਦੇਸ਼ਿਤ ਕੀਤੀ ਜਾਗੋ ਕੱਢੀ ਗਈ, ਜਿਸ ਦਾ ਉਦੇਸ਼ ਇਲਾਕਾ ਨਿਵਾਸੀਆਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਵਾਉਣਾ ਹੈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਰੀਤਾ ਦੇਵੀ ਥਾਪੜ, ਸ਼੍ਰੀ ਵਰਿੰਦਰ ਮੋਹਨ ਜੀ ਅਤੇ ਉਹਨਾਂ ਦੀ ਪੂਰੀ ਬੀਐਲਓ ਟੀਮ, ਐਸਡੀਐਮ ਦਫ਼ਤਰ ਵੱਲੋਂ ਨੋਡਲ ਅਫਸਰ ਕੰਪਲੇਂਟ ਸੈੱਲ ਕੁਮਾਰੀ ਹਰਜਿੰਦਰ ਸੇਠੀ ਉਚੇਚੇ ਤੌਰ ਤੇ ਸ਼ਾਮਿਲ ਸਨ। ਐਸਡੀ ਪੁੱਤਰੀ ਪਾਠਸ਼ਾਲਾ ਗਰਲਜ਼ ਸਕੂਲ ਦੇ ਅਧਿਆਪਕ ਸ਼੍ਰੀਮਤੀ ਸ਼ਮਾ ਰਾਣੀ, ਸ਼੍ਰੀਮਤੀ ਪੂਨਮ ਮੁਰਗਈ, ਸ਼੍ਰੀਮਤੀ ਰਾਜਵਿੰਦਰ ਸ਼ਰਮਾ, ਸ਼੍ਰੀਮਤੀ ਰਮਨਦੀਪ ਕੌਰ, ਕੁਮਾਰੀ ਅਨੀਤਾ ਥਾਪੜ, ਸ਼੍ਰੀਮਤੀ ਵੰਦਨਾ ਸਿੱਕਾ, ਸ਼੍ਰੀਮਤੀ ਤਜਿੰਦਰ ਕੌਰ, ਸ਼੍ਰੀਮਤੀ ਸੀਮਾ ਸ਼ਰਮਾ, ਸ਼੍ਰੀਮਤੀ ਵੀਨਾ ਰਾਣੀ, ਗੁਰਮੀਤ ਕੌਰ, ਮੀਨਾਕਸ਼ੀ ਭਾਟੀਆ ਸ਼ਾਮਿਲ ਹੋਏ। ਜਾਗੋ ਦੀ ਸ਼ੋਭਾ ਨੂੰ ਵਧਾਇਆ ਅਤੇ ਇਲਾਕਾ ਨਿਵਾਸੀਆਂ ਨੂੰ ਉਚੇਚੇ ਤੌਰ ਤੇ ਵੋਟਾਂ ਪਾਉਣ ਲਈ ਵੱਧ ਚੜ੍ਹ ਕੇ ਹਿੱਸਾ ਪਾਉਣ ਲਈ ਕਿਹਾ। ਸੰਸਥਾ ਪ੍ਰਧਾਨ ਸ਼੍ਰੀ ਸੰਜੀਵ ਚੱਡਾ ਜੀ, ਉਪ ਪ੍ਰਧਾਨ ਸ਼੍ਰੀਮਤੀ ਕੰਚਨ ਗਿਲਹੋਤਰਾ ਜੀ, ਮੈਨੇਜਰ ਸ਼੍ਰੀ ਗੋਪਾਲ ਕ੍ਰਿਸ਼ਨ ਦੁੱਗਲ ਜੀ, ਸਕੱਤਰ ਸ਼੍ਰੀ ਪਰਸ਼ੋਤਮ ਲਾਲ ਪਾਸੀ ਜੀ ਅਤੇ ਸਮੂਹ ਕਮੇਟੀ ਮੈਂਬਰਸ ਨੇ ਐਸਡੀਐਮ ਸਾਹਿਬ ਜੀ ਦਾ ਸਕੂਲ ਆਉਣ ਦੇ ਜਾਗੋ ਵਿੱਚ ਹਿੱਸਾ ਪਾਉਣ ਦੇ ਬਹੁਤ-ਬਹੁਤ ਧੰਨਵਾਦ ਕੀਤਾ।
ਕਪੂਰਥਲਾ ਦੇ ਦਿਸ਼ਾ ਨਿਰਦੇਸ਼ ਅਤੇ ਐਸਡੀਐਮ ਸ਼੍ਰੀ ਜਸ਼ਨਜੀਤ ਸਿੰਘ ਦੇ ਰਹਿਨੁਮਾਈ ਹੇਠ ਅੱਜ ਐਸਡੀ ਪੁੱਤਰੀ ਪਾਠਸ਼ਾਲਾ ਵਿਖੇ ਇੱਕ ਸਵੀਪ ਜਾਗੋ ਕੱਢੀ ਗਈ। ਉਹਦੇ ਵਿੱਚ ਜਿਹੜਾ ਮਤਲਬ ਮੇਰੀ ਆਪਣੇ ਕੈਰੀਅਰ ਦੌਰਾਨ ਪੰਜ ਸਾਲ ਪੰਜ ਸਾਲ ਤੋਂ ਮੈਂ ਨੋਡਲ ਅਫਸਰ ਹਾਂ, ਬਹੁਤ ਹੀ ਪਿਆਰੀ ਜਾਗੋ ਕੱਢੀ ਗਈ। ਉਹਦੇ ਵਿੱਚ ਜਿਹੜੇ ਜਿਹੜਾ ਮੇਨ ਰੋਲ ਜਿਹੜਾ ਰੋਲ ਪਲੇ ਕੀਤਾ ਮੈਡਮ ਮੋਨਿਕਾ ਸ਼ਰਮਾ ਜੀ, ਮੇਰੇ ਨੋਡਲ ਅਫਸਰ ਤੇ ਈਐਲਸੀ ਦੇ ਇੰਚਾਰਜ ਆ, ਉਹਨਾਂ ਦੁਆਰਾ ਕੱਢੀ ਗਈ।
ਰੱਖੋ ਬਾਈ। ਹਾਂਜੀ ਮੈਡਮ।
ਅੱਜ ਐਸਡੀ ਪੁੱਤਰੀ ਪਾਠਸ਼ਾਲਾ ਦੇ ਵਿਹੜੇ ਵਿੱਚ ਅਲੱਗ ਤਰ੍ਹਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਏ। ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੇ ਦਿਸ਼ਾ ਨਿਰਦੇਸ਼ ਤਹਿਤ ਅਤੇ ਮਾਨਯੋਗ ਐਸਡੀਐਮ ਸ਼੍ਰੀ ਜਸ਼ਨਜੀਤ ਸਿੰਘ ਜੀ ਦੀ ਅਗਵਾਈ ਹੇਠ ਅ- ਅਤੇ ਸ਼੍ਰੀ ਰਾਜੇਸ਼ ਕੁਮਾਰ ਭਨੋਟ ਜੀ, ਜਿਹੜੇ ਕਿ ਨੋਡਲ ਆਫੀਸਰ ਹੈ, ਉਹਨਾਂ ਦੀ ਯੋਗ ਅਗਵਾਈ ਹੇਠ ਅੱਜ ਨੌ ਪੰਜ ਦੋ ਹਜ਼ਾਰ ਦੋ ਹਜ਼ਾਰ ਚੌਵੀ ਨੂੰ ਸਾਡੇ ਐਸਡੀ ਪੁੱਤਰੀ ਪਾਠਸ਼ਾਲਾ ਹਦੀਆਬਾਦ ਦੇ ਪ੍ਰਾਂਗਣ ਦੇ ਵਿੱਚ ਇੱਕ ਬਹੁਤ ਵਧੀਆ ਇਲੈਕਸ਼ਨ ਨਾਲ ਰਿਲੇਟਡ ਜਾਗੋ ਕੱਢੀ ਗਈ ਹੈ, ਜੋ ਕਿ ਸਾਡੇ ਸਕੂਲ ਦੇ ਨੋਡਲ ਆਫੀਸਰ ਸ਼੍ਰੀਮਤੀ ਮੋਨਿਕਾ ਸ਼ਰਮਾ ਜੀ ਵੱਲੋਂ ਲਿਖੀ ਗਈ ਤੇ ਉਹਨਾਂ ਵੱਲੋਂ ਹੀ ਬੱਚਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ। ਉਹਨਾਂ ਨੇ ਹੀ ਬੱਚਿਆਂ ਦੇ ਬਹੁਤ ਮਿਹਨਤ ਦੇ ਨਾਲ ਜਾਗੋ ਤਿਆਰ ਕਰਵਾਈ ਹੈ। ਅੱਜ ਅਸੀਂ ਆਪਣੇ ਪੂਰੇ ਇਲਾਕੇ ਦੇ ਵਿੱਚ, ਹਦੀਆਬਾਦ ਦੇ ਵਿੱਚ ਅਸੀਂ ਜਾਗੋ ਕੱਢ ਕੇ ਬੱਚੇ ਲੋਕਾਂ ਨੂੰ ਅਸੀਂ ਅਵੇਅਰ ਕੀਤਾ, ਜਾਗਰੂਕ ਕੀਤਾ ਕਿ ਉਹ ਇੱਕ ਜੂਨ ਨੂੰ ਸਾਰੇ ਹੀ ਆਪਣੇ ਵੋਟ ਦਾ ਅਧਿਕਾਰ ਜਿਹੜਾ ਹੈ ਉਸ ਦਾ ਪ੍ਰਯੋਗ ਕਰਨ। Thank you ਜੀ।
ਹਾਂਜੀ, ਅੱਜ ਐਸ ਡੀ ਪੁੱਤਰੀ ਪਾਠਸ਼ਾਲਾ ਵਿਖੇ ਜਾਗੋ ਦਾ ਆਯੋਜਨ ਕੀਤਾ ਗਿਆ ਸੀ, ਜਿਹੜਾ ਕਿ ਮਾਣਯੋਗ ਸਾਡੇ ਐਸ ਡੀ ਐਮ ਸ਼੍ਰੀ ਜਸ਼ਨਜੀਤ ਜੀ ਵੱਲੋਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਲੈਕਚਰਰ ਸ਼੍ਰੀ ਰਜੇਸ਼ ਭਨੋਟ ਜੀ ਦੀ ਅਗਵਾਈ ਹੇਠ ਇਹ ਜਿਹੜਾ ਸਾਨੂੰ ਕਹਿਣ ਨੂੰ ਕਿਹਾ ਗਿਆ ਸੀ ਕਿ ਕਰਵਾਓ। ਮੈਂ ਸਮਝਦੀ ਸੀ ਕਿ ਕੁਛ ਲੋਕਾਂ ਨੂੰ ਜਾਗਰੂਕ ਕਰਾਉਣਾ ਆ, ਉਹਦੇ ਲਈ ਕੁਛ ਵਧੀਆ ਕੁਝ ਹੋਣਾ ਚਾਹੀਦਾ ਅਤੇ ਮੈਨੂੰ ਲੱਗਾ ਕਿ ਕਿਉਂ ਨਾ ਜਾਗੋ ਕਰਾਈ ਜਾਏ। ਇਸ ਲਈ ਜਾਗੋ ਮਤਲਬ ਲੋਕਾਂ ਨੂੰ ਜਗਾਉਣਾ, ਇਸ ਲਈ ਅੱਜ ਇਹ ਉਪਰਾਲਾ ਕੀਤਾ ਗਿਆ। ਜਾਗੋ ਮੈਂ ਲਿਖੀ ਔਰ ਇਹਨੂੰ ਨਿਰਦੇਸ਼ਿਤ ਕੀਤਾ ਔਰ ਅਸੀਂ ਪੂਰੇ ਹਦੀਆਬਾਦ ਦੇ ਵਿੱਚ ਅੱਜ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਕਿ ਲੋਕਤੰਤਰ ਇੱਕ ਬਹੁਤ ਵੱਡਾ ਮਹਾਂਪਰਵ ਹੈ। ਸਾਡੀਆਂ ਵੋਟਾਂ ਜਿਹੜੀਆਂ ਆ, ਇਸ ਮਹਾਂਪਰਵ ਲੋਕਤੰਤਰ ਦੀ ਜਿੱਤ ਲਈ ਸਾਨੂੰ ਸੌ ਪਰਸੈਂਟ ਵੋਟ ਦੇਣੀ ਚਾਹੀਦੀ ਆ, ਜਿਸ ਦੇ ਲਈ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਕਰਾਉਣ ਲਈ ਜਾਗੋ ਕੀਤੀ ਹੈ ਜੀ। ਔਰ ਮੈਂ ਸਮਝਦੀ ਹਾਂ ਕਿ ਲੋਕ ਜਾਗਰੂਕ ਹੋਏ ਹੋਣਗੇ ਔਰ ਮੈਂ ਇੱਥੇ ਪ੍ਰੈਸ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤਾਂ ਕਿ ਨਾ ਸਿਰਫ ਇਹ ਹਦੀਆਬਾਦ 'ਚ, ਫਗਵਾੜੇ 'ਚ, ਪੂਰੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਸਾਡੀ ਜਾਗੋ ਪਹੁੰਚੇ ਔਰ ਲੋਕਾਂ ਨੂੰ ਸੰਦੇਸ਼ ਮਿਲੇ ਕਿ ਅਸੀਂ ਸੌ ਪਰਸੈਂਟ ਵੋਟ ਦੇ ਕੇ ਲੋਕਤੰਤਰ ਦਾ ਜਿਹੜਾ ਮਹਾਂਪਰਵ ਹੈ, ਲੋਕਤੰਤਰ ਦੀ ਜਿਹੜੀ ਜਿੱਤ ਹੈ, ਉਹ ਅਸੀਂ ਕਰਵਾਉਣੀ ਹੈ। ਧੰਨਵਾਦ ਜੀ।
ਯੂਥ ਮੈਰਿਜ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਡਮ?
ਮੈਂ ਯੂਥ ਨੂੰ ਇਹ ਮੈਸੇਜ ਦੇਵਾਂਗੀ ਕਿ ਲੋਕਤੰਤਰ ਦੀ ਜਿੱਤ ਤਾਂ ਹੀ ਹੋ ਸਕਦੀ ਹੈ ਜੇ ਤੁਸੀਂ ਸਾਰੇ ਸਾਡਾ ਸਾਥ ਦਿਓਗੇ, ਸਾਰੇ ਵੋਟਾਂ ਦੇ ਵਿੱਚ ਹਿੱਸਾ ਦੇਣਗੇ। ਔਰ ਸਾਡੇ ਸਕੂਲ ਦੇ ਵਿੱਚ ਵੀ ਸੱਤਰ ਵੋਟਰ ਬੱਚੇ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਵੀ ਇਹੀ ਕਿਹਾ ਆ ਕਿ ਤੁਸੀਂ ਸੌ ਪਰਸੈਂਟ ਵੋਟ ਦੇਣੀ ਆ ਔਰ ਉਹ ਬਿਲਕੁਲ ਤਿਆਰ ਬਰ ਤਿਆਰ ਨੇ। ਅੱਜ ਉਹਨਾਂ ਦਾ ਵੀ ਜਿਹੜਾ ਆ ਅਸੀਂ ਸ਼ਪਥ ਗ੍ਰਹਿਣ ਕਰਵਾਈ ਸੀਗੀ। ਸੋ ਮੈਂ ਸੋਚਦੀ ਹਾਂ ਕਿ ਯੂਥ ਜੇ ਅੱਗੇ ਵਧੇਗਾ ਤਾਂ ਦੇਸ਼ ਦੇ ਨਿਰਮਾਣ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਜਾਏਗਾ।
ਤੇ ਇਸ ਜਾਗੋ ਨੂੰ ਲੈ ਕੇ ਬੱਚਿਆਂ 'ਚ ਕਿੱਦਾਂ ਦਾ ਉਤਸ਼ਾਹ ਰਿਹਾ?
ਬੱਚਿਆਂ ਦਾ ਉਤਸ਼ਾਹ, ਤੁਸੀਂ ਜੇ ਵੀਡੀਓ ਦੇਖੋਗੇ ਤਾਂ ਬੱਚੇ ਖੂਬ ਨੱਚ ਕੇ, ਝੂਮ ਕੇ, ਔਰ ਮੈਂ ਸਮਝਦੀ ਹਾਂ ਕਿ ਬੱਚਿਆਂ ਨੂੰ ਜਦੋਂ ਕੋਈ ਸੰਦੇਸ਼ ਦੇਣਾ ਹੋਵੇ, ਜਦੋਂ ਉਹਨਾਂ ਦੇ ਦੁਆਰਾ ਦਿੱਤਾ ਜਾਵੇ ਨਾ, ਤੇ ਉਹ ਜ਼ਿਆਦਾ ਵਧੀਆ ਰਹਿੰਦਾ ਆ। ਔਰ ਉਹਨਾਂ ਨੇ ਨੱਚ ਕੇ, ਝੂਮ ਕੇ ਇਹ ਸਭ ਨੂੰ ਵੀ ਸੰਦੇਸ਼ ਦਿੱਤਾ ਅਤੇ ਖੁਦ ਆਪਣੇ ਆਪ 'ਤੇ ਵੀ ਅਪਣਾਇਆ ਕਿ ਅਸੀਂ ਜਿਹੜੀਆਂ ਆ ਵੋਟਾਂ ਜਿਹੜੀਆਂ ਉਹਦੇ ਵਿੱਚ ਸਭ ਨੇ ਹਿੱਸਾ ਲੈਣਾ ਹੈ ਔਰ ਆਪਣੇ ਘਰਦਿਆਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਆਂਢ ਗੁਆਂਢ ਨੂੰ, ਸਭ ਨੂੰ ਜਾਗਰੂਕ ਕਰਾਉਣਾ ਆ ਕਿ ਇੱਕ ਜੂਨ ਨੂੰ ਲੋਕਤੰਤਰ ਦਾ ਮਹਾਂਪਰਵ ਹੈ, ਦੇਸ਼ ਦਾ ਗੌਰਵ ਹੈ, ਇੱਥੇ ਅਸੀਂ ਜਿਹੜੀ ਆ ਲੋਕਤੰਤਰ ਦੀ ਜਿੱਤ ਕਰਾਉਣੀ ਹੈ। ਧੰਨਵਾਦ।
Thank thank you ma'am.